ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। Sikh ਚੈਨਲ ਦੇ ਇਸ ਨਿਊਜ਼ ਬੁਲੇਟਿਨ ਵਿੱਚ ਯੂਕੇ ਤੇ ਯੂਰਪ ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਜਗਦੇਵ Singh ਜਾਚਕ ਹਾਜ਼ਰ ਹਾਂ ਅੱਜ ਦਾ ਬੁਲੇਟਿਨ ਲੈ ਕੇ, ਤੇ ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਸੁਰਖੀਆਂ ਤੇ। ਜ਼ਿਲ੍ਹਾ Gurdaspur ਦੇ ਪਿੰਡ ਭੋਮਾ BOHJA ਵਿਖੇ ਹੋਈ Guru Granth Sahib ਮਹਾਰਾਜ ਦੀ Beadbi. Beadbi ਕਰਨ ਵਾਲੇ ਨੇ 18 ਅੰਗ ਕੀਤੇ ਭੰਗ। ਲੁਧਿਆਣਾ ਪੁਲਿਸ ਨੇ। ਤੇ ਹੁਣ ਖਬਰਾਂ ਵਿਸਥਾਰ ਨਾਲ। ਅਖੌਤੀ ਪੰਥਕ ਧਿਰਾਂ ਭਾਵੇਂ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਪਰ ਉਹ Sikh ਸੰਗਤਾਂ ਨੂੰ ਕਦੇ ਵੀ ਗੁੰਮਰਾਹ ਨਹੀਂ ਕਰ ਸਕਦੀਆਂ, ਤੇ Sikh ਸੰਗਤਾਂ ਦੇ ਸਹਿਯੋਗ ਤੇ ਸਤਿਗੁਰੂ ਦੀ ਕਿਰਪਾ ਨਾਲ 18 ਸਤੰਬਰ ਨੂੰ ਹੋਣ ਜਾ ਰਹੀਆਂ ਐਸਜੀਪੀਸੀ ਚੋਣਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਜ਼ਰੂਰ ਜਿੱਤ ਪ੍ਰਾਪਤ ਕਰੇਗਾ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਪ੍ਰਧਾਨ ਜਥੇਦਾਰ ਅਵਤਾਰ Singh ਮੱਕੜ ਨੇ ਜਗਰਾਉਂ ਵਿਖੇ ਅਕਾਲੀ ਦਲ ਬਾਦਲ ਦੇ ਐਸਜੀਪੀਸੀ ਉਮੀਦਵਾਰ ਭਾਈ ਗੁਰਚਰਨ Singh ਗਰੇਵਾਲ ਦੇ ਦਫ਼ਤਰ ਦਾ ਉਦਘਾਟਨ ਕਰਨ ਤੋਂ ਬਾਅਦ ਪੱਤਰਕਾਰਾਂ ਕੋਲ ਕੀਤਾ। ਸਮੁੱਚਾ Sikh ਜਗਤ ਸ੍ਰੀ Guru Granth Sahib ਮਹਾਰਾਜ ਨੂੰ ਆਪਣਾ ਇਸ਼ਟ ਮੰਨਦਾ ਹੈ ਤੇ ਅਸੀਂ ਹਰ ਰੋਜ਼ ਅਰਦਾਸ ਵਿੱਚ ਦੋਹਰਾ ਪੜ੍ਹਦੇ ਹਾਂ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ Guru ਮਾਨਿਓ Granth, Guru Granth ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਹੈ ਖੋਜ ਸ਼ਬਦ ਮੈਂ ਲੇ। ਸਿੱਖਾਂ ਦੇ Guru ਸ੍ਰੀ Guru Granth Sahib ਮਹਾਰਾਜ ਸ਼ਬਦ ਰੂਪ ਵਿੱਚ ਅੱਜ ਸਾਡੇ ਵਿਚਕਾਰ ਨੇ ਤੇ ਸਮੁੱਚੀ ਮਨੁੱਖਤਾ ਨੂੰ ਅਗਵਾਈ ਦੇਣ ਦੇ ਸਮਰੱਥ ਹਨ। ਪਰ ਪੰਜਾਬ ਦੀ ਧਰਤੀ ਤੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੇ ਦੇਹਧਾਰੀ Guru ਡੰਮ ਦੇ ਪ੍ਰਚਾਰ ਕਾਰਨ ਅੱਜ ਕੁਝ ਲੋਕ Guru Granth Sahib ਮਹਾਰਾਜ ਤੋਂ ਬੇਮੁਖ ਹੀ ਨਹੀਂ ਹੋ ਰਹੇ, ਸਗੋਂ ਸਤਿਗੁਰੂ Guru Granth Sahib ਮਹਾਰਾਜ ਦੀ Beadbi ਵੀ ਇਹਨਾਂ ਦੇਹਧਾਰੀਆਂ ਦੀ ਸ਼ਹਿ ਤੇ ਕੀਤੀ ਜਾ ਰਹੀ ਹੈ। ਅਜਿਹਾ ਹੀ ਕੁਝ ਵਾਪਰਿਆ ਹੈ ਜ਼ਿਲ੍ਹਾ Gurdaspur ਦੇ ਥਾਣਾ ਘੁਮਾਣ ਅਧੀਨ ਪੈਂਦੇ ਪਿੰਡ ਭੋਮਾ BOHJA ਵਿਖੇ, ਜਿੱਥੇ ਦਿਨ ਦਿਹਾੜੇ ਗੁਰਦੁਆਰਾ Baba ਜੀਵਨ Singh ਵਿਖੇ ਪ੍ਰਕਾਸ਼ਮਾਨ ਸ੍ਰੀ Guru Granth Sahib ਮਹਾਰਾਜ ਜੀ ਦੀ ਕਿਸੇ ਦੁਸ਼ਟ ਵੱਲੋਂ Beadbi ਕੀਤੀ ਗਈ। ਘਟਨਾ ਉਸ ਵੇਲੇ ਦੀ ਹੈ ਜਦੋਂ ਗੁਰਦੁਆਰਾ Sahib ਵਿੱਚ ਸੇਵਾ ਕਰਨ ਵਾਲੇ ਪਿੰਡ ਦੇ ਨੌਜਵਾਨ ਗੁਰਦੁਆਰਾ Sahib ਦੇ ਹਾਲ ਦੀ ਛੱਤ ਉੱਪਰ ਘਾਹ ਖੋਤ ਰਹੇ ਸਨ ਤੇ ਉਹਨਾਂ ਵਿੱਚੋਂ ਇੱਕ ਨੌਜਵਾਨ ਜਦ ਹੇਠਾਂ ਉਤਰਿਆ ਤਾਂ ਉਸਨੇ ਸ੍ਰੀ Guru Granth Sahib ਮਹਾਰਾਜ ਜੀ ਦੀ ਹੋਈ Beadbi ਵੇਖੀ। Beadbi ਕਰਨ ਵਾਲੇ ਕਿਸੇ ਦੁਸ਼ਟ ਨੇ ਸ੍ਰੀ Guru Granth Sahib ਮਹਾਰਾਜ ਨੂੰ ਪਾਲਕੀ Sahib ਵਿੱਚੋਂ ਚੁੱਕ ਕੇ ਹੇਠਾਂ ਸੁੱਟ ਦਿੱਤਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਦੇ 18 ਅੰਗ ਭੰਗ ਕਰ ਦਿੱਤੇ। ਇੱਥੇ ਹੀ ਬਸ ਨਹੀਂ, ਸਗੋਂ Beadbi ਕਰਨ ਵਾਲਾ Guru Sahib ਜੀ ਦੇ ਦੋ ਪਾਵਨ ਅੰਗ ਵੀ ਆਪਣੇ ਨਾਲ ਲੈ ਗਿਆ। ਜਦੋਂ ਇਸ ਘਟਨਾ ਦੀ ਜਾਣਕਾਰੀ ਨਗਰ ਨਿਵਾਸੀਆਂ ਨੂੰ ਮਿਲੀ ਤਾਂ ਉਹਨਾਂ ਸ੍ਰੀ Guru Granth Sahib ਸਤਿਕਾਰ ਕਮੇਟੀ ਦੇ ਮੁੱਖ ਸੇਵਾਦਾਰ ਬਲਵੀਰ Singh ਮੁੱਛਲ ਨੂੰ ਸੂਚਿਤ ਕੀਤਾ। ਸਰਦਾਰ ਬਲਵੀਰ Singh ਮੁੱਛਲ ਨੇ ਮੌਕੇ ਤੇ ਆ ਕੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਹੋਈ Beadbi ਦਾ ਸਾਰਾ ਸਾਕਾ ਵੇਖਿਆ ਤਾਂ ਉਹਨਾਂ ਦਾ ਹਿਰਦਾ ਵਲੂੰਧਰਿਆ ਗਿਆ। ਉਹਨਾਂ ਉਸੇ ਵਕਤ ਐਸਐਸਪੀ ਬਟਾਲਾ ਸਰਦਾਰ ਗੁਰਕਿਰਪਾਲ Singh ਨੂੰ ਸੂਚਿਤ ਕੀਤਾ ਤੇ ਐਸਐਸਪੀ ਨੇ ਮੌਕੇ ਤੇ ਪਹੁੰਚ ਕੇ ਸਾਰੀ ਘਟਨਾ ਦਾ ਜਾਇਜ਼ਾ ਲਿਆ ਤੇ ਅਤਿਅੰਤ ਦੁੱਖ ਪ੍ਰਗਟ ਕੀਤਾ। ਇਸ ਸੰਬੰਧੀ ਐਸਐਸਪੀ ਬਟਾਲਾ ਨੇ ਨਗਰ ਨਿਵਾਸੀਆਂ ਨੂੰ ਦੋਸ਼ੀ ਲੱਭਣ ਲਈ 2 ਦਿਨਾਂ ਦਾ ਟਾਈਮ ਦਿੱਤਾ ਅਤੇ ਆਖਿਆ, ਜੇਕਰ 2 ਦਿਨਾਂ ਵਿੱਚ ਪਿੰਡ ਵਾਲਿਆਂ ਨੂੰ ਦੋਸ਼ੀ ਨਾ ਮਿਲਿਆ ਤਾਂ ਸ਼ੱਕੀ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦਾ ਰਿਮਾਂਡ ਲਿਆ ਜਾਵੇਗਾ। ਇਸ ਸੰਬੰਧੀ ਅਣਜਾਣੇ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਕਾਰਵਾਈ ਜਾਰੀ ਹੈ। ਪਰ Guru Granth Sahib ਸਤਿਕਾਰ ਕਮੇਟੀ ਦੇ ਮੁੱਖ ਸੇਵਾਦਾਰ ਬਲਵੀਰ Singh ਮੁੱਛਲ ਨੇ ਪ੍ਰਧਾਨ ਮੰਤਰੀ, ਰਾਸ਼ਟਰਪਤੀ ਅਤੇ ਐਸਜੀਪੀਸੀ ਪ੍ਰਧਾਨ ਤੋਂ ਮੰਗ ਕੀਤੀ ਹੈ ਕਿ ਸੰਵਿਧਾਨ ਦੀ ਧਾਰਾ 295 ਏ ਵਿੱਚ ਸੋਧ ਕਰਕੇ ਅਜਿਹੇ ਦੋਸ਼ੀਆਂ ਨੂੰ ਜਿਹੜੇ ਸ੍ਰੀ Guru Granth Sahib ਜੀ ਦੀ Beadbi ਕਰਦੇ ਹਨ, ਗੋਲੀ ਜਾਂ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ।
ਜੋ ਪਿੰਡ BOHJA ਵਿੱਚ Guru ਮਹਾਰਾਜ ਦੇ ਪਾਵਨ ਸਰੂਪ ਦੇ ਅੰਗ ਛਲਣੀ ਛਲਣੀ ਕੀਤੇ ਗਏ, ਕਤਲ ਕੀਤੇ ਗਏ ਨੇ, ਪੁਰਜ਼ੋਰ ਸ਼ਬਦਾਂ ਵਿੱਚ ਮੈਂ ਨਿਖੇਧੀ ਕਰਦਾ। ਅੱਜ ਇੱਥੇ ਦੀ ਸੰਗਤ ਬੜੀ ਇਸ ਗੱਲ ਦੇ ਨਾਲ ਦੁਖੀ ਹਿਰਦੇ ਲੈ ਕੇ ਬੈਠੀ ਪਈ ਹੈ। ਉਸ ਸਮੇਂ ਤੋਂ ਜਦ ਇਹ ਸਾਨੂੰ ਘਟਨਾ ਦਾ ਪਤਾ ਚੱਲਿਆ, ਜਲਦੀ ਅਸੀਂ ਇਸ ਪਿੰਡ ਵਿੱਚ, ਨਗਰ ਵਿੱਚ ਪਹੁੰਚੇ ਹਾਂ। ਚਾਹੀਦਾ ਹੈ ਕਿ ਜਿਹੜੀ ਮੌਕੇ ਦੀ ਪੁਲਿਸ ਹੈ, ਫੋਰਸ ਹੈ, ਹਕੂਮਤ ਹੈ, ਜਿਹਨੇ ਕੋਈ ਕਾਰਨਾਮੇ ਕੀਤੇ ਨੇ, ਘਿਨਾਉਣੀ ਹਰਕਤ ਕੀਤੀ ਹੈ, ਸਾਡੇ ਮਨ ਦੀ Beadbi ਕੀਤੀ ਹੈ, ਉਹਨੂੰ ਵੱਡੀ ਤੋਂ ਵੱਡੀ ਸਜ਼ਾ, ਜੋ ਕਤਲ ਦੀ ਮੇਨ ਸਜ਼ਾ ਹੁੰਦੀ ਹੈ, ਕਿਸੇ ਆਦਮੀ ਨੂੰ ਆਦਮੀ ਮਾਰ ਦਿੰਦਾ ਹੈ, ਉਸ ਨੂੰ 20 ਸਾਲ ਫਾਂਸੀ ਦੀ ਸਜ਼ਾ ਹੁੰਦੀ ਹੈ। ਤੇ ਇਹ ਸਾਡੇ Guru ਸਾਹਿਬਾਂ ਦੀ ਇੰਨੀ ਵੱਡੀ Beadbi ਕੀਤੀ, ਕਤਲ ਕੀਤੇ ਗਏ ਸਾਡੇ, ਇਹ ਜੋ ਇਹਨਾਂ ਦੀ ਸਜ਼ਾ ਮੈਂ ਸਮਝਣਾ ਵੱਡੀ ਤੋਂ ਵੱਡੀ ਮਿਲਣੀ ਚਾਹੀਦੀ ਹੈ। ਪਹਿਲੇ ਨੰਬਰ ਤੇ ਅੱਜ ਜਿਹੜੀ ਮੌਕੇ ਦੀ ਇੱਥੇ ਫੋਰਸ ਹੈ, ਪੁਲਿਸ ਹੈ, ਲਾਗਲਾ ਗੁਆਂਢ ਥਾਣਾ ਹੈ ਜਿਹੜਾ, ਉਸ ਨੂੰ 302 ਦਾ ਪਰਚਾ ਦਰਜ ਕਰਕੇ ਜਿਹੜਾ ਇਹ ਘਟਨਾ 'ਚ ਸੰਬੰਧਿਤ ਵਿਅਕਤੀ ਹੈ ਉਹਦੇ ਖਿਲਾਫ ਪਰਚਾ ਦਰਜ ਕਰਕੇ ਯੋਗ ਕਾਰਵਾਈ ਕਰਨੀ ਚਾਹੀਦੀ ਹੈ, ਤਾਂ ਕਿ ਇਹ ਕੋਈ ਐਸਾ ਨਾ ਹੋਵੇ, ਇਹ ਵੱਡੀ ਮੂਵਮੈਂਟ ਵੀ ਬਣ ਸਕਦੀ ਹੈ। ਅਸੀਂ ਵੱਡੀ ਵੱਡੀ ਤੋਂ ਵੱਡੀ ਜਦੋਜਹਿਦ ਕਰਾਂਗੇ ਜੋ ਇੱਥੇ ਘਟਨਾ ਹੋਈ ਹੈ, ਕਿਉਂਕਿ ਬਹੁਤ ਸਾਰੀਆਂ ਘਟਨਾਵਾਂ ਇੱਦਾਂ ਦੀਆਂ ਪਹਿਲਾਂ ਹੋ ਚੁੱਕੀਆਂ ਨੇ, ਜਿਹਦੇ ਉੱਤੇ ਪ੍ਰਸ਼ਾਸਨ ਨੇ, ਸਰਕਾਰ ਨੇ ਕੋਈ ਕਾਰਵਾਈ ਨਹੀਂ ਯੋਗ ਕੀਤੀ, ਜਿਹਦੇ ਕਰਕੇ ਦਿਨ ਦਿਨ ਰਾਤ ਇਹ ਘਟਨਾਵਾਂ ਜਿਹੜੀਆਂ ਵੱਧਦੀਆਂ ਜਾ ਰਹੀਆਂ ਨੇ। ਇਹਦੇ ਨਾਲ ਸਿੱਖੀ ਸਾਡੇ ਜਿਹੜੇ ਹਿਰਦੇ ਨੇ ਇਹ ਵਲੂੰਧਰੇ ਗਏ ਨੇ। ਇਹ ਸਿੱਖੀ ਹਿਰਦਿਆਂ ਨੂੰ ਦਿਨ ਰਾਤ ਦੁੱਖ ਹੋ ਰਿਹਾ, ਪਹੁੰਚ ਰਿਹਾ ਹੈ। ਸਾਰਾ Sikh ਜਗਤ ਇਸ ਗੱਲ ਤੋਂ ਭੈ ਪੀਤ ਹੈ, ਹੈਰਾਨ ਹੈ ਕਿ ਸਾਡੇ ਨਾਲ ਕਿਉਂ ਭਾਣਾ।
ਬਟਾਲਾ ਤੋਂ ਸਿਮਰਨਜੀਤ Singh ਦੇ ਨਾਲ ਬਿਊਰੋ ਰਿਪੋਰਟ, Sikh ਚੈਨਲ। ਪੰਜਾਬ ਦੇ